ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰਨ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਦੇਖ ਰਹੇ ਹੈ ਕਿ ਪਲੀਜ਼ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਅਸੀਂ ਵਿਆਕਰਨ ਪੂਰੀ ਤਰ੍ਹਾਂ ਨਾਲ ਕੰਪਲੀਟ ਕਰਾਂਗੇ, ਜਿਹਦੇ ਟੌਪਿਕ ਵਾਈਜ਼ ਨੇ ਜਿਹੜੇ ਉਹਦੇ ਕੁਐਸਚਨ ਕਰਾਂਗੇ, ਜਿਵੇਂ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਾਰਕ, ਯੋਜਕ, ਵਿਸਮਿਕ, ਠੀਕ ਆ, ਸਮਾਨਾਰਥਕ ਸ਼ਬਦ, ਸ਼ੁੱਧ ਅਸ਼ੁੱਧ, ਅਗੇਤਰ ਪਿਛੇਤਰ, ਇਹ ਸਾਰੇ ਜਿਹੜੇ ਕੁਐਸਚਨ ਹੈਗੇ ਆਪਾਂ ਸੀਕੁਐਂਸ ਵਾਈਜ਼ ਨਾਲ ਜਿਹੜੇ ਉਹਨਾਂ ਨਾਲ ਜਿਹੜੇ ਜਿਹੜੇ ਕੁਐਸਚਨ ਬਣਦੇ ਹੈਗੇ, ਉਹ ਕੁਐਸਚਨ ਨੇ ਜਿਹੜੇ ਅੱਜ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਆਓ ਅਸੀਂ ਕਰਦੇ ਹਾਂ। ਸਭ ਤੋਂ ਸਾਡਾ ਪਹਿਲਾ ਕੁਐਸਚਨ ਹੈ, ਨਾਮ ਕਿੰਨੇ ਕਿਸਮ ਦੇ ਹੁੰਦੇ ਹਨ? ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ, ਪਤਾ ਹੀ ਆ। ਕਪਤਾਨ ਸ਼ਬਦ ਜਿਹੜਾ ਨਾਮ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈਗੀ? ਆਮ ਨਾਮ ਮੰਨੀ ਜਾਂਦੀ ਹੈਗੀ। ਜਲੰਧਰ ਨਾਮ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈਗੀ? ਇਹ ਕਿਹੜੀ ਹੈਗੀ? ਖਾਸ ਨਾਮ ਦੇ ਵਿੱਚ ਆ ਜਾਂਦੀ ਹੈਗੀ। ਇਹ ਕੀ ਹੈ? ਖਾਸ ਨਾਮ ਆਗੀ। ਟੀਮ ਨਾਮ ਦੀ ਕਿਹੜੀ ਕਿਸਮ ਆਗੀ? ਟੀਮ, ਦੇਖੋ ਇੱਥੇ ਇਕੱਠ ਹੋ ਗਿਆ, ਟੀਮ ਇਕੱਠੀ ਹੋ ਜਾਂਦੀ ਹੈ, ਇੱਥੇ ਕੀ ਆ ਜਾਊਗਾ? ਇਕੱਠਵਾਚਕ ਨਾਮ। ਕਣਕ ਨਾਮ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈ? ਵਸਤੂਵਾਚਕ ਨਾਮ। ਪਿਆਰ ਨਾਮ ਦੀ ਕਿਹੜੀ ਕਿਸਮ ਮੰਨਿਆ ਜਾਂਦਾ ਗਾ? ਭਾਵਵਾਚਕ ਨਾਮ। ਦੇਖੋ ਇੱਥੇ ਪੰਜ ਤਰ੍ਹਾਂ ਦੇ ਹੁੰਦੇ ਹੈਗੇ ਨਾਮ, ਤਾਂ ਪੰਜਾਂ ਤਰ੍ਹਾਂ ਨਾਲ ਰਿਲੇਟਡ ਜਿਹੜੇ ਤੁਹਾਨੂੰ ਕੁਐਸਚਨ ਦਿੱਤੇ ਗਏ ਨੇ ਤਾਂ ਜੋ ਤੁਹਾਡਾ ਜਿਹੜਾ ਨਾਮ ਆ ਕੰਪਲੀਟ ਹੋ ਜਾਏ ਤੇ ਤੁਹਾਨੂੰ ਵੀ ਪਤਾ ਲੱਗ ਜੇ ਵੀ ਜਿਹੜਾ ਭਾਵਵਾਚਕ ਨਾਮ ਆ ਉਹਦੇ ਵਿੱਚ ਕੀ ਕੀ ਚੀਜ਼ਾਂ ਹੁੰਦੀਆਂ ਨੇ। ਜੇ ਪਿਆਰ, ਨਫ਼ਰਤ, ਹਨਾ, ਇਹਨਾਂ ਚੀਜ਼ਾਂ ਦੀ ਗੱਲ ਕੀਤੀ ਜਾਵੇ ਤੇ ਭਾਵ, ਜਿੱਥੇ ਭਾਵ ਪ੍ਰਗਟਾਵਾ, ਭਾਵ ਦਾ ਪ੍ਰਗਟਾਵਾ, ਉੱਥੇ ਉਹ ਭਾਵਵਾਚਕ ਨਾਮ ਮੰਨਿਆ ਜਾਂਦਾ ਗਾ। ਕਣਕ ਇਹ ਵਸਤੂ ਆ ਗਈ, ਚੀਜ਼ ਆ ਗਈ, ਤੋਲੀ, ਹਨਾ, ਉਹਦੇ 'ਚ ਕੀ ਆ ਜਾਊਗਾ? ਇਹ ਵਸਤੂਵਾਚਕ ਨਾਮ ਆ। ਟੀਮ ਇਕੱਠ, ਜਿਵੇਂ ਚੀਜ਼ਾਂ ਕੋਈ ਇੱਜੜ, ਬੱਗ, ਫੌਜ, ਹਨਾ, ਇਹ ਚੀਜ਼ਾਂ, ਟੀਮ, ਇਹ ਸਾਰੇ ਇਕੱਠਵਾਚਕ ਦੇ ਵਿੱਚ, ਜਿੱਥੇ ਚੀਜ਼ਾਂ ਦਾ ਇਕੱਠ ਹੋਵੇ ਉਹਨੂੰ ਇਕੱਠਵਾਚਕ ਕਹਿੰਦੇ ਨੇ। ਇਹ ਸਾਰੇ ਜਿਹੜੇ ਕੁਐਸਚਨ, ਇੱਕ ਇੱਕ ਕੁਐਸਚਨ ਤੁਹਾਨੂੰ ਜਿਹੜਾ ਹੈਗਾ ਉਹਦੇ ਨਾਲ ਰਿਲੇਟਡ ਹੈਗਾ ਜਿਹੜਾ ਕਰਵਾਇਆ ਗਿਆ ਹੈਗਾ, ਤਾਂ ਜੋ ਤੁਹਾਨੂੰ ਪਤਾ ਲੱਗ ਜੇ, ਕਿਉਂਕਿ ਨਾਮ ਤਾਂ ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆਂਗੇ, ਬਸ ਇੱਕ ਐਂ ਹੁੰਦਾ ਕਿ ਇੱਕ ਵਾਰ ਆਪਾਂ ਰਿਵੀਜ਼ਨ ਕਰ ਲਈਏ ਤਾਂ ਜੋ ਸਾਡਾ ਜਿਹੜਾ ਕਈ ਵਾਰ ਮਾਈਂਡ ਦੇ ਵਿੱਚੋਂ ਚੀਜ਼ਾਂ ਸਕਿਪ ਹੋ ਜਾਂਦੀਆਂ ਨੇ, ਉਹ ਦੁਬਾਰਾ ਰਿਪੀਟ ਹੋ ਜਾਣ। ਨਾਲ ਦੀ ਨਾਲ ਇੱਕ ਵਾਰ ਰਿਪੀਟ ਕਰਨ ਤੇ ਹੀ ਸਾਨੂੰ ਜਿਹੜੀਆਂ ਚੀਜ਼ਾਂ ਨੇ ਉਹ ਵਾਪਸ ਮੁੜ ਜਿਹੜੀਆਂ ਨੇ ਰਿਵਰਸ ਹੋ ਜਾਂਦੀਆਂ ਨੇ, ਪਤਾ ਲੱਗ ਜਾਂਦਾ ਵੀ ਹਾਂ, ਇਹ ਚੀਜ਼ ਦਾ ਇਹ ਆਨਸਰ ਹੋਊਗਾ। ਤਾਂ ਇਹ ਸਾਡਾ ਕੰਪਲੀਟ ਹੋ ਗਿਆ ਨਾਮ। ਇਹ ਸਾਡੇ ਬਣਦੇ ਜਿਹੜੇ ਕੁਐਸਚਨ ਸੀ ਨਾਮ ਨਾਲ ਰਿਲੇਟਡ, ਉਹ ਕਰ ਲਏ ਆਪਾਂ ਨੇ। ਅੱਗੇ ਹੈਗਾ ਸਾਡਾ ਪੜਨਾਮ। ਅੱਗੇ ਜਿਹੜਾ ਅਸੀਂ ਪੜਨਾਮ ਕਰਾਂਗੇ। ਪੜਨਾਮ ਕੀ ਆ? ਪੜਨਾਮ ਕਿੰਨੇ ਕਿਸਮ ਦੇ ਹੁੰਦੇ ਹਨ? 6 ਪ੍ਰਕਾਰ ਦੇ ਹੁੰਦੇ ਨੇ। ਮੈਂ ਪੜਨਾਮ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈ? ਮੈਂ ਦੇਖੋ ਪੁਰਖਵਾਚਕ ਪੜਨਾਮ ਮੰਨਿਆ ਜਾਂਦਾ ਗਾ। ਆਪ ਇਹ ਕਿਹੜਾ ਗਾ? ਨਿਜਵਾਚਕ ਪੜਨਾਮ ਹੈਗਾ ਆਪ।
ਉਸ ਤੋਂ ਬਾਅਦ ਕੀ ਹੈਗਾ? ਜੋ ਕੋਮਾ ਜਿਹੜਾ ਪੜਨਾਂਵ ਦੀ ਕਿਹੜੀ ਕਿਸਮ ਆ ਗਈ? ਇਹ ਸੰਬੰਧਵਾਚਕ ਪੜਨਾਂਵ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ, ਵਿੱਚ ਜੋੜ ਦਿੰਦੇ ਹਾਂ ਵੀ ਜਿਹੜਾ, ਜੋ ਵਿੱਚ ਜੋੜਦੇ ਹਾਂ, ਤਾਂ ਕੀ ਹੈ ਜੋ ਸੰਬੰਧਵਾਚਕ ਪੜਨਾਂਵ। ਕੌਣ, ਕਿਹੜਾ ਪੜਨਾਂਵ ਦੀ ਕਿਹੜੀ ਕਿਸਮ ਮੰਨੀ ਜਾਂਦੀ ਆ? ਪ੍ਰਸ਼ਨਵਾਚਕ। ਆਪਾਂ ਪੁੱਛਿਆ ਜਾਂਦਾ ਗਾ ਕੌਣ ਸੀਗਾ, ਹੈ ਨਾ, ਇਹ ਕੌਣ ਨੇ, ਕੌਣ, ਜਿਹਦੇ ਵਿੱਚ ਕੌਣ ਆ ਜੇ ਜਾਂ ਕਿਹੜਾ ਆ ਜੇ, ਤਾਂ ਉਹ ਕੀ ਹੈਗਾ? ਪ੍ਰਸ਼ਨਵਾਚਕ ਪੜਨਾਂਵ ਦੀ ਕਿਸਮ ਦੇ ਵਿੱਚ ਆ ਜਾਂਦਾ ਗਾ। ਉਹ, ਆਪਾਂ ਕਹਿੰਦੇ ਉਹ, ਇਹ ਕਿਹੜੀ ਪੜਨਾਂਵ ਦੀ ਕਿਸਮ ਦੇ ਵਿੱਚ ਆ ਜਾਂਦਾ ਗਾ? ਇਹ ਆ ਜਾਂਦਾ ਨਿਸ਼ਚੈਵਾਚਕ ਪੜਨਾਂਵ ਦੇ ਵਿੱਚ। ਕਈ, ਸਾਰੇ ਪੜਨਾਂਵ ਦੀ ਕਿਹੜੀ ਕਿਸਮ ਚ ਆ ਜਾਂਦਾ? ਅਨਿਸ਼ਚੈਵਾਚਕ। ਹੁਣ ਆਪਾਂ ਨੂੰ ਇਹਦੇ ਤੇ ਆਪਾਂ ਕਹਿ ਦਿੰਦੇ ਵੀ ਕਈ ਸਾਰੇ ਉੱਥੇ ਮੁੰਡੇ ਖੜ੍ਹੇ ਸੀ, ਕਈ ਸਾਰੇ ਉੱਥੇ ਕੁੜੀਆਂ ਖੜ੍ਹੀਆਂ ਸੀ, ਹੈ ਨਾ, ਜਾਂ ਅਸੀਂ ਸਾਰੇ ਗਏ ਸੀ ਉੱਥੇ, ਅਸੀਂ ਸਾਰਿਆਂ ਨੇ ਜਾਣਾ ਗਾ। ਤਾਂ ਸਾਰੇ ਕਿੰਨੇ ਨੇ, ਇਹਨਾਂ ਬਾਰੇ ਆਪਾਂ ਨੂੰ ਕੋਈ ਪ੍ਰੋਪਰਲੀ ਜਾਣਕਾਰੀ ਤਾਂ ਨਹੀਂ, ਸੰਖਿਆ ਦੇ ਵਿੱਚ ਤਾਂ ਨਹੀਂ ਕੋਈ ਆਪਾਂ ਨੂੰ ਇਹਨਾਂ ਦਾ ਵੀ ਕਿੰਨੇ ਨੇ, 10 ਨੇ, 4 ਨੇ, 5 ਨੇ, ਕਿੰਨੇ ਆਏ ਸੀ, ਕਿੰਨੇ ਗਏ ਨੇ, ਹੈ ਨਾ। ਤਾਂ ਕਈ ਸਾਰੇ ਕਹਿ ਦਿੰਦੇ ਆਪਾਂ, ਜਾਂ ਕਈ ਆ ਜਾਣ ਜਿਹਦੇ ਵਿੱਚ ਸਾਰੇ ਆ ਜਾਣ, ਤਾਂ ਅਨਿਸ਼ਚੈਵਾਚਕ, ਜਿਹਦੇ ਬਾਰੇ ਪੂਰਾ ਨਿਸ਼ਚਿਤ ਤਰੀਕੇ ਨਾਲ ਨਾ ਪਤਾ ਹੋਵੇ, ਤਾਂ ਕੀ ਆ ਜਾਊਗਾ ਉਹਦੇ 'ਚ? ਅਨਿਸ਼ਚੈਵਾਚਕ ਪੜਨਾਂਵ। ਪੁਰਖਵਾਚਕ ਪੜਨਾਂਵ ਕਿੰਨੇ ਕਿਸਮ ਦੇ ਹੁੰਦੇ ਹੈਗੇ? ਇਹ ਹੁੰਦੇ ਆ ਤਿੰਨ ਪ੍ਰਕਾਰ ਦੇ। ਇਹ ਸਾਡੇ ਜਿਹੜੇ ਪੜਨਾਂਵ ਜਿਹੜੇ ਕੰਪਲੀਟ ਹੋ ਗਏ, ਪੜਨਾਂਵ ਨਾਲ ਰਿਲੇਟਡ ਜਿਹੜੇ ਕੁਐਸਚਨ ਕੰਪਲੀਟ ਹੋ ਗਏ। ਅੱਗੇ ਅਸੀਂ ਪੜਾਂਗੇ ਕਾਰਕ। ਇਹ ਹੈ ਸਾਡਾ ਕਾਰਕ। ਕਾਰਕ, ਹਾਂਜੀ, ਸਾਡਾ ਕਾਰਕ, ਕਾਰਕ ਕਰਨਾ ਗਾ ਹੁਣ ਆਪਾਂ ਨੇ। ਕਾਰਕ ਦੇ ਸਾਡੇ ਅਗਲੇ ਕੁਐਸਚਨ ਨੇ, ਕਾਰਕ ਕਿੰਨੇ ਕਿਸਮ ਦੇ ਹੁੰਦੇ ਹਨ? ਕਾਰਕ 8 ਕਿਸਮ ਦੇ ਹੁੰਦੇ ਹਨ। ਸ਼ਾਮ ਨੇ ਰੋਟੀ ਖਾਧੀ, ਇਸ ਵਾਕ ਵਿੱਚ ਕਿਹੜਾ ਕਾਰਕ ਮੰਨਿਆ ਜਾਂਦਾ ਹੈ? ਇਹਦੇ ਵਿੱਚ ਕਰਤਾ ਕਾਰਕ ਮੰਨਿਆ ਜਾਂਦਾ ਹੈ। ਮੈਂ ਅਖਬਾਰ ਪੜ੍ਹ ਰਿਹਾ ਹਾਂ, ਇਸ ਵਾਕ ਵਿੱਚ ਕਿਹੜਾ ਕਾਰਕ ਹੈ? ਕਰਮ ਕਾਰਕ ਹੈ। ਉਸ ਤੋਂ ਬਾਅਦ ਸਾਡਾ ਚੌਥਾ ਕੁਐਸਚਨ ਆਉਂਦਾ ਗਾ, ਜਿਹੜਾ ਇਹਦੇ ਨਾਲ ਰਿਲੇਟਡ ਕਾਰਕ ਨਾਲ ਹੈਗਾ ਗਾ, ਭਗਤ ਸਿੰਘ ਨੇ ਦੇਸ਼ ਲਈ ਜਾਨ ਵਾਰ ਦਿੱਤੀ, ਇਸ ਵਾਕ ਵਿੱਚ ਕਿਹੜਾ ਕਾਰਕ ਹੈ? ਸੰਪਰਦਾਨ ਕਾਰਕ। ਇਹਦੇ ਵਿੱਚ ਕੀ ਹੈਗਾ? ਸੰਪਰਦਾਨ ਕਾਰਕ। ਅਗਲਾ ਕੁਐਸਚਨ ਹੈ ਸਾਡਾ, ਗੁਰਪ੍ਰੀਤ ਸਿੰਘ ਜਲੰਧਰੋਂ ਆਇਆ, ਇਸ ਵਾਕ ਵਿੱਚ ਕਿਹੜਾ ਕਾਰਕ ਹੈ? ਅਪਰਦਨ ਕਾਰਕ। ਉਸ ਦਾ ਪੈਨ ਗੁਆਚ ਗਿਆ, ਇਸ ਵਾਕ ਵਿੱਚ ਕਿਹੜਾ ਕਾਰਕ ਹੈ? ਸੰਬੰਧ ਕਾਰਕ। ਕਮਰੇ ਅੰਦਰ ਆਰਾਮ ਨਾਲ ਬੈਠੋ, ਇਸ ਵਾਕ ਵਿੱਚ ਕਿਹੜਾ ਕਾਰਕ ਆ? ਅਧਿਕਰਨ ਕਾਰਕ। ਓਏ ਜਵਾਨਾ ਬਿਸਮਿਕ ਲਾ ਕੇ, ਇਸ ਵਾਕ ਵਿੱਚ ਕਿਹੜਾ ਕਾਰਕ ਮੰਨਿਆ ਜਾਂਦਾ? ਸੰਬੋਧਨ ਕਾਰਕ। ਇਹ ਸਾਡੇ ਕਾਰਕ ਨਾਲ ਰਿਲੇਟਡ ਕੁਐਸਚਨ ਸੀਗੇ। ਅੱਗੇ ਅਸੀਂ ਕਰਾਂਗੇ ਭਾਵ ਅਰਥ। ਭਾਵ ਅਰਥ ਦਾ ਕੀ ਆਊਗਾ? ਉਸਾਰ ਦਾ ਕੀ ਆਊਗਾ? ਉਸਾਰਨਾ। ਉਸਾਰਨਾ ਦਾ ਆਊਗਾ ਉਸਾਰੀ। ਉਖਾੜਨਾ ਦਾ ਆਊਗਾ ਉਖੇੜਾ। ਉਜਾੜਨਾ ਦਾ ਆਊਗਾ ਉਜਾੜ। ਉਤਾਰਨਾ ਦਾ ਉਤਾਰ, ਉਤਾਰਾ। ਉਲਾਰਨਾ ਦਾ ਉਬਾਲ, ਉਬਾਲਣਾ ਦਾ ਉਬਾਲ। ਆਕੜਨ ਦਾ ਆਕੜ।
ਸੇਕਣਾ ਦਾ ਆਊਗਾ ਸੇਕ। ਸੁਧਾਰਨ ਦਾ ਆਊਗਾ ਸੁਧਾਰ। ਖੇਡਣ ਦਾ ਆਊਗਾ ਖੇਡ। ਗਾਉਣਾ ਦਾ ਆਊਗਾ ਗੀਤ। ਘੁਲਣਾ ਦਾ ਆਊਗਾ ਘੋਲ। ਜਿੱਤਣਾ ਦਾ ਆਊਗਾ ਜਿੱਤ। ਜੰਮਣਾ ਦਾ ਆਊਗਾ ਜਨਮ। ਡਰਨਾ ਦਾ ਆਊਗਾ ਡਰ। ਧੱਕਣਾ ਦਾ ਆਊਗਾ ਧੱਕਾ। ਨੱਚਣਾ ਦਾ ਆਊਗਾ ਨਾਚ। ਬਕਣਾ ਦਾ ਆਊਗਾ ਬਕਵਾਸ। ਰੁੱਸਣਾ ਦਾ ਆਊਗਾ ਰੋਸਾ। ਵਸਣਾ ਦਾ ਆਊਗਾ ਵਸੋਂ। ਵੱਜਣਾ ਦਾ ਆਊਗਾ ਵਾਜਾ। ਅੱਗੇ ਵਿਸ਼ੇਸ਼ਣ। ਵਿਸ਼ੇਸ਼ਣ ਨਾਲ ਸੰਬੰਧਿਤ ਜਿਹੜੇ ਕੁਐਸਚਨ ਕਰਾਂਗੇ ਆਪਾਂ। ਆਪਾਂ ਕਰਾਂਗੇ ਵਾਕ ਦੀਆਂ ਕਿਸਮਾਂ। ਵਾਕ ਦੀਆਂ ਕਿਸਮਾਂ ਦੇ ਵਿੱਚ ਕੀ ਹੈਗਾ? ਸਭ ਤੋਂ ਪਹਿਲਾ ਕੁਐਸਚਨ ਆ, ਵਾਕ ਕਿੰਨੀਆਂ ਕਿਸਮਾਂ ਦੇ ਹੁੰਦੇ ਹਨ? ਚਾਰ। ਮੈਂ ਹਰ ਰੋਜ਼ ਸੈਰ ਕਰਦਾ ਹਾਂ। ਇਹ ਵਾਕ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈ? ਸਧਾਰਨ ਵਾਕ। ਉਹ ਅੱਜ ਸਟੇਸ਼ਨ ਗਿਆ ਪਰ ਛੇਤੀ ਹੀ ਘਰ ਮੁੜ ਆਇਆ। ਇਹ ਵਾਕ ਦੀ ਕਿਹੜੀ ਕਿਸਮ ਹੈ? ਸੰਯੁਕਤ ਵਾਕ। ਜੋ ਵਿਦਿਆਰਥੀ ਮਿਹਨਤ ਕਰਨਗੇ ਪਾਸ ਹੋ ਜਾਣਗੇ। ਇਹ ਵਾਕ ਦੀ ਕਿਹੜੀ ਕਿਸਮ ਆ? ਮਿਸ਼ਰਤ ਵਾਕ। ਮਿਸ਼ਰਤ ਵਾਕਾਂ ਵਿੱਚ ਅਧੀਨ ਉਪਵਾਕ ਕਿੰਨੇ ਹੁੰਦੇ ਹਨ? ਇਹ ਹੁੰਦੇ ਹਨ ਜੀ ਤਿੰਨ। ਉਸਨੇ ਕਿਹਾ ਕਿ ਮੈਂ ਅੱਜ ਬਿਮਾਰ ਹਾਂ। ਇਸ ਵਿੱਚ ਪ੍ਰਧਾਨ ਉਪਵਾਕ ਕਿਹੜਾ ਹੈ? ਉਸਨੇ ਕਿਹਾ। ਬਜ਼ੁਰਗ ਨੇ ਅਸੀਸ ਦਿੰਦਿਆਂ ਕਿਹਾ ਕਿ ਜੁਗ ਜੁਗ ਜੀਓ। ਇਸ ਵਿੱਚ ਅਧੀਨ ਨਾਮ ਉਪਵਾਕ ਕਿਹੜਾ ਹੈ? ਕਿ ਜੁਗ ਜੁਗ ਜੀਓ। ਉਹ ਅੱਜ ਸੈਰ ਕਰਨ ਗਿਆ ਪਰ ਉਹ ਛੇਤੀ ਹੀ ਘਰ ਮੁੜ ਆਇਆ। ਇਸ ਵਾਕ ਵਿੱਚ ਪਰ ਕੀ ਹੈ? ਸਮਾਨ ਯੋਜਕ। ਹਰਪਾਲ ਜਾਣਦਾ ਸੀ ਕਿ ਉਹ ਪਾਸ ਹੈ। ਇਸ ਮਿਸ਼ਰਤ ਵਾਕ ਨੂੰ ਸਧਾਰਨ ਵਾਕ ਬਣਾਉਣਾ ਗਾ ਤਾਂ ਕੀ ਆਊਗਾ? ਇਹ ਸਾਨੂੰ ਚਾਰ ਦਿੱਤੀਆਂ ਗਈਆਂ ਨੇ ਆਪਸ਼ਨਾਂ, ਤਾਂ ਸਾਡਾ ਸਹੀ ਆਊਗਾ ਹਰਪਾਲ ਆਪਣੇ ਪਾਸ ਹੋਣ ਬਾਰੇ ਜਾਣਦਾ ਸੀ। ਮੇਰੇ ਕੋਲ ਇੱਕ ਪੈਨ ਤੇ ਦੋ ਕਾਪੀਆਂ ਹਨ। ਇਸ ਸਧਾਰਨ ਵਾਕ ਨੂੰ ਸੰਯੁਕਤ ਵਾਕ ਬਣਾਉਣਾ ਗਾ। ਠੀਕ ਹੈ, ਇਹਦਾ ਸਧਾਰਨ ਵਾਕ ਦਾ ਸੰਯੁਕਤ ਵਾਕ ਬਣੂਗਾ, ਮੇਰੇ ਕੋਲ ਇੱਕ ਪੈਨ ਹੈ ਤੇ ਦੋ ਕਾਪੀਆਂ ਹਨ। ਇਹਦਾ ਸਹੀ ਆਊਗਾ। ਇਹ ਸਾਡੇ ਜਿਹੜੇ ਸੀਗੇ ਵਾਕ ਨਾਲ ਸੰਬੰਧਿਤ ਜਿਹੜੇ ਕੁਐਸਚਨ ਸੀਗੇ। ਅੱਗੇ ਅਸੀਂ ਕਰਾਂਗੇ ਵਿਸਮਿਕ। ਇਹ ਸਾਡੇ ਵਿਸਮਿਕ ਨਾਲ ਸੰਬੰਧਿਤ ਜਿਹੜੇ ਕੁਐਸਚਨ ਹੁਣ ਕਰਾਂਗੇ ਆਪਾਂ।
ਹੁਣ ਸਾਡੇ ਵਿਸਮਿਕ ਨਾਲ ਸੰਬੰਧਿਤ ਕੁਐਸਚਨ ਨੇ। ਸਭ ਤੋਂ ਪਹਿਲਾਂ ਸਾਡਾ ਕੁਐਸਚਨ ਹੈ, ਵਿਸਮਿਕ ਕਿੰਨੇ ਕਿਸਮ ਦੇ ਹੁੰਦੇ ਹਨ? ਵਿਸਮਿਕ ਹੁੰਦੇ ਨੇ ਜੀ, ਇੱਕ ਮਿੰਟ, ਵਿਸਮਿਕ ਕਿੰਨੇ ਕਿਸਮ ਦੇ ਹੁੰਦੇ ਹਨ? 10। ਹੇ ਭਾਈ, ਵੇ ਭਾਈ ਕਿਹੜੀ ਕਿਸਮ ਦਾ ਜਿਹੜਾ ਵਿਸਮਿਕ ਆ? ਸੰਬੋਧਨੀ ਵਿਸਮਿਕ ਹੈਗਾ। ਠਹਿਰ ਜਾ, ਇਹ ਕਿਹੜਾ ਕਿਸਮ ਆ? ਸੂਚਨਾਵਾਚਕ ਵਿਸਮਿਕ ਹੈਗਾ। ਉਸ ਤੋਂ ਬਾਅਦ ਸਾਡੇ ਵਾਹ, ਇਹ ਕਿਹੜੀ ਕਿਸਮ ਦਾ ਵਿਸਮਿਕ ਹੈਗਾ? ਪ੍ਰਸ਼ੰਸਾਵਾਚਕ ਵਿਸਮਿਕ ਹੈਗਾ। ਅਫਸੋਸ, ਇਹ ਕਿਹੜੀ ਕਿਸਮ ਦਾ ਵਿਸਮਿਕ? ਸ਼ੋਕਵਾਚਕ ਵਿਸਮਿਕ ਆ। ਜੀ ਆਇਆਂ ਨੂੰ ਕਿਹੜੀ ਕਿਸਮ ਦਾ ਵਿਸਮਿਕ ਹੈਗਾ? ਸਤਿਕਾਰਵਾਚਕ ਵਿਸਮਿਕ ਹੈਗਾ। ਲੱਖ ਲਾਹਨਤ ਕਿਹੜੀ ਕਿਸਮ ਦਾ ਵਿਸਮਿਕ ਆ? ਫਿਟਕਾਰ ਵਿਸਮਿਕ ਹੈਗਾ। ਜੁਗ ਜੁਗ ਜੀਵੇ ਕਿਹੜੀ ਕਿਸਮ ਦਾ ਵਿਸਮਿਕ ਹੈਗਾ? ਇਹ ਹੈਗਾ ਅਸੀਸਵਾਚਕ ਵਿਸਮਿਕ ਹੈਗਾ। ਹੇ ਰੱਬਾ ਕਿਹੜੀ ਕਿਸਮ ਦਾ ਵਿਸਮਿਕ ਮੰਨਿਆ ਜਾਂਦਾ ਹੈਗਾ? ਇਹ ਹੈ ਇੱਛਾਵਾਚਕ ਵਿਸਮਿਕ। ਵਾਹ ਭਾਈ ਵਾਹ ਕਿਹੜੀ ਕਿਸਮ ਦਾ ਵਿਸਮਿਕ ਆ? ਹੈਰਾਨੀਵਾਚਕ ਵਿਸਮਿਕ। ਇਹ ਸਾਡੇ ਵਿਸਮਿਕ ਨਾਲ ਸੰਬੰਧਿਤ ਕੁਐਸਚਨ ਸੀ। ਅੱਗੇ ਅਸੀਂ ਕਰਾਂਗੇ ਯੋਜਕ ਤੇ ਸੰਬੰਧਕ। ਹਾਂਜੀ, ਸਾਡੇ ਅਗਲੇ ਕੁਐਸਚਨ ਨੇ ਯੋਜਕ ਤੇ ਸੰਬੰਧਕ। ਸਾਡਾ ਪਹਿਲਾ ਕੁਐਸਚਨ ਹੈ, ਯੋਜਕ ਦੇ ਕਿੰਨੇ ਭੇਦ ਹਨ? 2। ਸਮਾਨ ਯੋਜਕ ਦੀਆਂ ਕਿੰਨੀਆਂ ਕਿਸਮਾਂ ਹਨ? 4। ਚਾਹ ਵੀ ਪੀਓ ਤੇ ਰੋਟੀ ਵੀ ਖਾਓ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਸਮੁੱਚੀ ਸਮਾਜ ਯੋਜਕ। ਇਹ ਕੰਮ ਭਾਵੇਂ ਤੂੰ ਕਰ ਭਾਵੇਂ ਉਹ ਕਰੇ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਵਿਕਲਪੀ ਸਮਾਜ ਯੋਜਕ। ਉਹ ਗਰੀਬ ਹੈ ਪਰੰਤੂ ਬੇਈਮਾਨ ਨਹੀਂ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਨਿਖੇਪੀ ਸਮਾਜ ਯੋਜਕ। ਅਧੀਨ ਯੋਜਕ ਕਿੰਨੇ ਕਿਸਮ ਦੇ ਹੁੰਦੇ ਹਨ? 7। ਉਹ ਅੱਜ ਸਕੂਲ ਨਹੀਂ ਆਇਆ ਕਿਉਂਕਿ ਉਹ ਬਿਮਾਰ ਹੈ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਕਰਨਵਾਚਕ ਅਧੀਨ ਯੋਜਕ। ਉਹ ਕਸਰਤ ਕਰਦਾ ਹੈ ਤਾਂ ਜੋ ਸਿਹਤਮੰਦ ਰਹੇ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਕਰਨ ਕਾਰਕ ਅਧੀਨ ਯੋਜਕ। ਉਹ ਭਾਵੇਂ ਕਮਜ਼ੋਰ ਹੈ ਫਿਰ ਵੀ ਡਰਪੋਕ ਨਹੀਂ, ਇਸ ਵਾਕ ਵਿੱਚ ਕਿਹੜਾ ਯੋਜਕ ਹੈ? ਵਿਰੋਧਵਾਚਕ ਅਧੀਨ ਯੋਜਕ। ਉਹ ਇੰਨਾ ਤੇਜ਼ ਦੌੜਦਾ ਹੈ ਮਾਨੋ ਰੇਲ ਗੱਡੀ ਚੱਲਦੀ ਹੈ, ਇਸ ਵਾਕ ਵਿੱਚ ਕਿਹੜਾ ਯੋਜਕ ਹੈ?
ਇਹਦੇ ਵਿੱਚ ਹੈ ਤੁਲਨਾਤਮਕ ਅਧੀਨ ਯੋਜਕ। ਸੰਬੰਧਕ ਕਿੰਨੀਆਂ ਕਿਸਮਾਂ ਦੇ ਹੁੰਦੇ ਹਨ? ਤਿੰਨ। ਦਾ, ਨੂੰ, ਨੇ ਆਦਿ ਸੰਬੰਧਕ ਦੀ ਕਿਹੜੀ ਕਿਸਮ ਮੰਨੀ ਜਾਂਦੀ ਹੈ? ਪੂਰਨ ਸੰਬੰਧਕ। ਬਾਹਰ, ਦੂਰ, ਸਾਹਮਣੇ ਆਦਿ ਸੰਬੰਧਕ ਦੀਆਂ ਕਿਹੜੀਆਂ ਕਿਸਮਾਂ ਹਨ? ਅਪੂਰਨ ਸੰਬੰਧਕ। ਕੋਲ, ਪਾਸ, ਬਿਨਾਂ ਆਦਿ ਸੰਬੰਧਕ ਦੀਆਂ ਕਿਹੜੀਆਂ ਕਿਸਮਾਂ ਹਨ? ਦੁਬਾਜਰਾ ਸੰਬੰਧਕ। ਹਾਂਜੀ, ਅੱਗੇ ਅਸੀਂ ਕਰਾਂਗੇ ਸਮਾਨਾਰਥਕ ਸ਼ਬਦ। ਇਹ ਸਾਡੇ ਸਮਾਨਾਰਥਕ ਸ਼ਬਦ ਨੇ। ਉੱਜਲ, ਉੱਜਲ ਸਾਫ਼, ਅੱਖ ਨੇਤਰ, ਇੱਛਾ ਚਾਅ, ਸੋਹਣਾ ਸੁੰਦਰ, ਪੌਣ ਹਵਾ, ਖੁਸ਼ੀ ਪ੍ਰਸੰਨਤਾ, ਚਾਨਣ ਰੌਸ਼ਨੀ, ਤਰੱਕੀ ਵਿਕਾਸ, ਤਰਕਾਲਾਂ ਸ਼ਾਮ, ਵਿਛੋੜਾ ਜੁਦਾਈ। ਇਹ ਸਾਡੇ ਕੀ ਨੇ? ਸਮਾਨਾਰਥੀ ਸ਼ਬਦ ਨੇ। ਇਦਾਂ ਦੇ ਹੁੰਦੇ ਆ ਸਮਾਨਾਰਥੀ ਸ਼ਬਦ। ਤੁਹਾਨੂੰ ਪੇਪਰ ਦੇ ਵਿੱਚ ਇੱਕ ਦੋ ਸਮਾਨਾਰਥੀ ਸ਼ਬਦ ਨੇ ਜਿਹੜੇ ਉਹ ਪੁੱਛੇ ਜਾਣਗੇ। ਇੱਕ ਸਮਾਨਾਰਥੀ ਸ਼ਬਦ, ਇੱਕ ਵਿਰੋਧੀ ਸ਼ਬਦ, ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ ਸੰਬੰਧਕ, ਇਹਨਾਂ ਦੇ ਵਿੱਚੋਂ ਕੁਐਸਚਨ ਆਉਣਗੇ ਤੁਹਾਨੂੰ। ਅੱਗੇ ਕਰਾਂਗੇ ਆਪਾਂ ਵਿਰੋਧੀ ਸ਼ਬਦ। ਅੱਗੇ ਵਿਰੋਧੀ ਸ਼ਬਦ ਦਾ ਕੀ ਹੈਗਾ? ਉਦਮੀ। ਉਸਤਤ ਦਾ ਕੀ ਆਊਗਾ? ਨਿੰਦਿਆ। ਉਸਤਤ ਦਾ ਨਿੰਦਿਆ। ਉਜਾੜ ਦਾ ਬਸਤੀ। ਉਧੇੜਨੇ ਦਾ ਕੀ ਆਊਗਾ? ਬੁਣਨਾ। ਚਾਰ ਆਪਸ਼ਨ ਦਿੱਤੀਆਂ ਗਈਆਂ ਨੇ, ਜਿਹੜਾ ਇਹਦਾ ਮਤਲਬ ਕਿ ਵਿਰੋਧੀ ਸ਼ਬਦ ਆਊਗਾ ਉਹ ਕਰਨਾ ਹੋਊਗਾ ਆਪੋਜ਼ਿਟ ਵਰਡ। ਆਪਣਾ ਪਰਾਇਆ, ਆਸਤਕ ਨਾਸਤਕ, ਔਤਰਾ ਸੌਤਰਾ, ਅੰਦਰ ਬਾਹਰ, ਸੱਚ ਝੂਠ, ਸੁਚੱਜਾ ਕੁਚੱਜਾ, ਸੋਗ ਖੁਸ਼ੀ, ਹਨੇਰਾ ਚਾਨਣ, ਹੱਕ ਨਿਹੱਕ, ਕੁਪੁੱਤਰ ਸੁਪੁੱਤਰ, ਕੌੜਾ ਮਿੱਠਾ, ਖੱਟੂ ਨਖੱਟੂ, ਗਿੱਲਾ ਸੁੱਕਾ, ਚੰਗਾ ਭੈੜਾ, ਜਨਮ ਮੌਤ, ਚੱਲਣਾ ਝੱਲਾ ਸਿਆਣਾ, ਠੰਡ ਗਰਮੀ, ਡਾਕੂ ਸੰਤ, ਤੱਤਾ ਠੰਡਾ, ਦੁਖੀ ਸੁਖੀ, ਧੁੱਪ ਛਾਂ, ਨਵਾਂ ਪੁਰਾਣਾ, ਨਾ ਹਾਂ, ਪਾਪ ਪੁੰਨ, ਫੜਨਾ ਛੱਡਣਾ, ਬੁਰਾ ਚੰਗਾ ਭਲਾ। ਹਾਂਜੀ, ਅੱਗੇ ਅਸੀਂ ਕਰਾਂਗੇ ਅਗੇਤਰ। ਅਗੇਤਰ ਦਾ ਕੀ ਆਊਗਾ?
ਹਾਂਜੀ, ਜਿਵੇਂ ਲਿਖਿਆ ਗਿਆ ਅਗੇਤਰ 'ਚ ਸ਼ਾਹਕਾਰ, ਤਾਂ ਚਾਰ ਆਪਸ਼ਨਾਂ ਨੇ, ਇਹਨਾਂ ਵਿੱਚ ਕੀ ਆਊਗਾ? ਸ਼ਾਹ। ਅਗੇਤਰ ਦੱਸਣਾਗਾ ਸ਼ਾਹ। ਬਦਸੂਰਤ ਦਾ ਬਦ, ਮਨੁੱਖ ਦਾ ਮਨ, ਅਨਾਥ ਦਾ ਅੰਨ ਆੜਾ, ਨਿਤਨੇਮ ਦਾ ਨਿੱਤ। ਧੋਤੀ ਵਾਲਾ ਵਾਲਾ, ਭਿਖਾਰੀ ਆਰੀ, ਕਮਾਊ ਊ, ਗਮਗੀਨ ਗੀਨ, ਖਤਰਾਣੀ ਆਣੀ, ਭਾਈਵਾਲ ਵਾਲ। ਇਹ ਪਿਛੇਤਰ ਨੇ। ਇਹ ਪਹਿਲਾਂ ਆਪਾਂ ਅਗੇਤਰ ਕਰਨੇ ਨੇ ਵਾਲ, ਪਿਛਲਾ ਵਾਲ, ਖਤਰਾਣੀ ਆਣੀ, ਜਿਵੇਂ ਗਮਗੀਨ ਗੀਨ, ਠੀਕ ਆ, ਕਮਾਊ ਕਮਾਊ, ਭਿਖਾਰੀ ਆਰੀ, ਠੀਕ ਹੈ, ਧੋਤੀ ਵਾਲਾ ਵਾਲਾ, ਇਹ ਸਾਰੇ ਪਿਛਲੇ ਕੀ ਨੇ? ਪਿਛੇਤਰ ਨੇ। ਆ ਜਿਹੜੇ ਸੀਗੇ ਆਪ ਪਹਿਲਾਂ ਕਰੇ ਸੀਗੇ ਅਗੇਤਰ। ਭਾਈਵਾਲ ਦਾ ਹੋ ਗਿਆ ਵਾਲ, ਮੱਛਰਦਾਨੀ ਦਾਨੀ, ਸਜਾਵਟ ਵੱਟ, ਇਹ ਸਾਰੇ ਅਗੇਤਰ ਪਿਛੇਤਰ ਹੋ ਗਏ। ਇਹ ਪਤਾ ਲੱਗ ਗਿਆ ਅਗੇਤਰ ਪਿਛੇਤਰ ਵੀ ਇਦਾਂ ਦੇ ਹੁੰਦੇ ਹੈਗੇ, ਐਵੇਂ ਆਪਾਂ ਕੱਢਣੇ ਹੁੰਦੇ ਹੈਗੇ, ਚੁਣਨੇ ਹੁੰਦੇ ਹੈਗੇ, ਠੀਕ ਹੈ। ਮੂਹਰਲਾ ਸ਼ਬਦ ਅਗੇਤਰ, ਪਿਛਲਾ ਸ਼ਬਦ ਪਿਛੇਤਰ। ਹੁਣ ਅੱਗੇ ਆਪਾਂ ਕਰਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਵੀ ਤੁਹਾਨੂੰ ਆਊਗਾ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਵਾਲਾ ਵੀ ਤੁਹਾਨੂੰ ਆਊਗਾ ਵੀ ਕੱਪੜੇ ਸਿਉਣ ਵਾਲੇ ਨੂੰ ਕੀ ਕਿਹਾ ਜਾਂਦਾ ਗਾ? ਦਰਜੀ। ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ? ਸੁਨਿਆਰ। ਮਠਿਆਈ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਗਾ? ਹਲਵਾਈ। ਉਹ ਥਾਂ ਜਿੱਥੇ ਪਹਿਲਵਾਨ ਕੁਸ਼ਤੀ ਲੜਦੇ ਨੇ, ਅਖਾੜਾ। ਰੱਬ ਨੂੰ ਮੰਨਣ ਵਾਲੇ ਨੂੰ ਆਸਤਕ, ਰੱਬ ਨੂੰ ਨਾ ਮੰਨਣ ਵਾਲੇ ਨੂੰ ਨਾਸਤਕ। ਪਤੀ ਦੇ ਵੱਡੇ ਭਰਾ ਨੂੰ ਜੇਠ, ਪਤੀ ਦੇ ਛੋਟੇ ਭਰਾ ਨੂੰ ਦਿਓਰ, ਜੇਠ ਦੀ ਵਹੁਟੀ ਨੂੰ ਜਠਾਣੀ, ਪਤੀ ਦੀ ਭੈਣ ਨੂੰ ਨਨਾਣ, ਦਿਓਰ ਦੀ ਵਹੁਟੀ ਨੂੰ ਦਰਾਣੀ। ਜਿਸ ਦੇ ਮਾਂ ਪਿਓ ਨਾ ਹੋਣ ਉਸ ਨੂੰ ਕੀ ਕਿਹਾ ਜਾਂਦਾ ਹੈ? ਯਤੀਮ। ਜੋ ਜ਼ਖਮ ਸੱਜਰਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਅੱਲਾ। ਜਿਸ ਸਾਲ ਮੀਂਹ ਨਾ ਪਵੇ, ਔੜ। ਜਿਹੜਾ ਪੈਸਾ ਨਾ ਖਰਚ ਕਰਦਾ ਹੋਵੇ, ਕੰਜੂਸ। ਜਿੱਥੇ ਸਿੱਕੇ ਘੜੇ ਜਾਂਦੇ ਹਨ, ਟਕਸਾਲ। ਜਿਸ ਜ਼ਮੀਨ ਤੋਂ ਕੁਝ ਨਾ ਉੱਗੇ ਉਸ ਨੂੰ ਕੀ ਕਿਹਾ ਜਾਂਦਾ? ਬੰਜਰ। ਪਿੰਡ ਦੀ ਸਾਂਝੀ ਥਾਂ ਸ਼ਾਮਲਾਟ। ਹੋਰਾਂ ਦਾ ਭਲਾ ਕਰਨ ਵਾਲੇ ਨੂੰ ਪਰਉਪਕਾਰੀ। ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਾਉਣਾ ਵਗਾਰ।
ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ? ਵਣਜਾਰਾ। ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ? ਅਜੋਕਾ। ਸਾਰਿਆਂ ਦੀ ਇੱਕ ਰਾਏ ਨੂੰ ਕੀ ਕਿਹਾ ਜਾਂਦਾ ਹੈ? ਸਰਬ ਸੰਮਤੀ। ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਬਿਰਤਾਂਤਕ ਕਵਿਤਾ ਨੂੰ ਵਾਰ। ਸੀਗੇ। ਇਹ ਸਾਡੇ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਲਿਖਣਾ ਹੁੰਦਾ ਗਾ। ਇਹ ਸੀਗੇ, ਇਹਨਾਂ ਨਾਲ ਰਿਲੇਟਡ ਤੁਹਾਨੂੰ ਇੱਕ ਕੁਐਸਚਨ ਜ਼ਰੂਰ ਆਊਗਾ। ਅੱਗੇ ਅਸੀਂ ਕਰਾਂਗੇ ਵਾਕਬੋਧ। ਵਾਕਬੋਧ ਦੇ ਵਿੱਚੋਂ ਤੁਹਾਨੂੰ ਆਊਗਾ ਕੁਐਸਚਨ, ਜਿੱਦਾਂ ਸ਼ਬਦ ਦੇ ਉਸ ਇਕੱਠ ਨੂੰ ਜਿਸ ਤੋਂ ਕਿਸੇ ਗੱਲ ਦੀ ਠੀਕ ਸਮਝ ਆ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਾਕ। ਸ਼ੁੱਧ ਵਾਕ ਰਚਨਾ ਸੰਬੰਧੀ ਨੇਮਾਂ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ? ਤਿੰਨ। ਵਾਕ ਦਾ ਉਹ ਹਿੱਸਾ ਜਿਸ ਵਿੱਚ ਕਰਤਾ ਤੇ ਉਸ ਦਾ ਵਿਸਥਾਰ ਸ਼ਾਮਿਲ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਸ਼ਾ। ਵਾਕ ਵਿੱਚ ਵਿਸ਼ੇ ਤੋਂ ਛੁੱਟ ਬਾਕੀ ਦਾ ਸਾਰਾ ਹਿੱਸਾ ਕੀ ਹੁੰਦਾ ਹੈ? ਵਿਧੇਯ। ਜਿਸ ਸ਼ਬਦ ਉੱਤੇ ਕੋਈ ਕੰਮ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਮ। ਵਾਕ ਵਿੱਚ ਕਰਮ ਦੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਕਿਹਾ ਜਾਂਦਾ ਹੈ ਕਰਮ ਦਾ ਵਿਸਥਾਰ। ਵਾਕ ਦੇ ਭਾਵ ਨੂੰ ਪੂਰਾ ਕਰਨ ਲਈ ਵਰਤੇ ਗਏ ਸ਼ਬਦ ਨੂੰ ਕਿਹਾ ਜਾਂਦਾ ਹੈ ਪੂਰਕ। ਪੂਰਕ ਦੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਪੂਰਕ ਦਾ ਵਿਸਥਾਰ। ਵਾਕ ਵਿੱਚ ਕਿਰਿਆ ਸੰਬੰਧੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਕੀ ਕੀ ਅਖਵਾਉਂਦਾ ਗਾ? ਕਿਰਿਆ ਦਾ ਵਿਸਥਾਰ। ਅਰਥਾਂ ਵਿੱਚ ਫਰਕ ਪਏ ਬਗੈਰ ਕਿਸੇ ਵਾਕ ਦਾ ਵਿਆਕਰਨਿਕ ਰੂਪ ਬਦਲ ਦੇਣ ਦੀ ਕਿਰਿਆ ਨੂੰ ਕਿਹਾ ਜਾਂਦਾ ਹੈ ਵਾਕ ਵਟਾਂਦਰਾ। ਹਾਂਜੀ, ਇਹ ਸਾਡੇ ਸੀਗੇ ਵਾਕਬੋਧ ਨਾਲ ਰਿਲੇਟਡ ਕੁਐਸਚਨ। ਅੱਗੇ ਅਸੀਂ ਕਰਾਂਗੇ ਸ਼ੁੱਧ ਅਸ਼ੁੱਧ। ਸ਼ੁੱਧ ਅਸ਼ੁੱਧ ਕਿੱਦਾਂ ਗਾ? ਜਿਹੜਾ ਸਹੀ ਤੁਹਾਨੂੰ ਗਲਤ ਸ਼ਬਦ ਪਾ ਰੱਖਿਆ ਹੋਊਗਾ, ਇਹ 'ਚੋਂ ਸਹੀ ਦੱਸਣਾ ਹੋਊਗਾ ਵੀ ਸਹੀ ਸਹੀ ਕਿਵੇਂ ਪਊਗਾ। ਪੀਣਾ, ਦੇਖੋ ਪੀਣਾ ਐ ਪੈਂਦਾ ਗਾ। ਪੜ੍ਹਨਾ, ਪੜ੍ਹਨਾ ਕਿਵੇਂ ਪੈਂਦਾ? ਇੱਦਾਂ ਪੈਂਦਾ ਗਾ। ਮਿਹਣਾ, ਮਿਹਣਾ ਐ ਪੈਂਦਾ। ਮਿਹਨਤ, ਮਿਹਨਤ ਇੱਦਾਂ ਪੈਂਦੀ ਹੈ। ਗਹਿਣਾ, ਗਹਿਣਾ ਇੱਦਾਂ ਪੈਂਦਾ ਗਾ। ਸ਼ਹਿਰ, ਸ਼ਹਿਰ ਇੱਦਾਂ ਪੈਂਦਾ। ਸੋਹਣਾ, ਸੋਹਣਾ ਐ ਪੈਂਦਾ ਔਂਕੜ ਨਾਲ। ਵਹੁਟੀ, ਵਹੁਟੀ ਐ ਪੈਂਦੀ ਹੈ। ਅੱਗੇ ਕੀ ਹੈਗਾ? ਅਨੁਸ਼ਾਸਨ। ਅਨੁਸ਼ਾਸਨ ਕਿਵੇਂ ਪਊਗਾ? ਨਹੀਂ, ਇਨਸਾਨ, ਇਨਸਾਨ ਐ ਪਊਗਾ। ਸ਼ੇਰ, ਸ਼ੇਰ ਐ ਪਊਗਾ। ਬਹਿੜਾ, ਵਿਹੜਾ ਐ ਪਊਗਾ। ਪੰਜਵਾਂ, ਪੰਜਵਾਂ ਐ ਪਊਗਾ। ਬੱਗੀ, ਬੱਗੀ ਐ ਪਊਗਾ। ਡੂੰਘਾ, ਡੂੰਘਾ ਐ ਪਊਗਾ। ਕੁਝ, ਕੁਝ ਐ ਪਊਗਾ। ਸ਼ਿਕਾਇਤ, ਸ਼ਿਕਾਇਤ ਐ ਪਊ। ਦਗਰਬ, ਦੰਗਰਬ ਇੱਦਾਂ ਪਊਗਾ। ਨੋਮਾ, ਨੌਮਾ ਐ ਪਊਗਾ। ਸਿੱਧਾ, ਸਿੱਧਾ ਐ ਪਊਗਾ। ਛਾਤੀ, ਛਾਤੀ, ਸ਼ਾਂਤੀ ਇੱਦਾਂ ਪਊਗਾ।
ਇੱਕ ਤੁਹਾਨੂੰ ਕੁਐਸਚਨ ਆਊਗਾ ਵਾਕ ਸ਼ੁੱਧ ਵਾਸਤੇ, ਇੱਕ ਤਾਂ ਇੱਕ ਸ਼ਬਦ ਸ਼ੁੱਧ ਵਾਸਤੇ, ਇੱਕ ਵਾਕ ਸ਼ੁੱਧ। ਵਾਕ ਸ਼ੁੱਧ ਕਿਵੇਂ ਆਏਗਾ? ਜਿਵੇਂ ਮੁੰਡੇ ਕੁੜੀਆਂ ਪੜ੍ਹਦੇ ਹਨ। ਕੀ ਆਊਗਾ? ਮੁੰਡੇ ਤੇ ਕੁੜੀਆਂ ਪੜ੍ਹਦੇ ਹਨ, ਸਹੀ ਹੈਗਾ। ਅਸੀਂ ਜਾਣਦੇ ਹਾਂ ਸਭ ਕੁਝ। ਅਸੀਂ ਸਭ ਕੁਝ ਜਾਣਦੇ ਹਾਂ। ਮੋਹਨ ਤੇ ਸੋਹਣ ਤੇ ਸ਼ਾਮ ਸ਼ਹਿਰ ਨੂੰ ਗਏ ਹਨ। ਮੋਹਨ, ਸੋਹਣ ਤੇ ਸ਼ਾਮ ਸ਼ਹਿਰ ਨੂੰ ਗਏ ਹਨ। ਇਹ ਜਿਹੜੇ ਨੇ ਸ਼ੁੱਧ ਨੇ ਵਾਕ। ਰੇਲ ਗੱਡੀ ਆਵਣ ਤੋਂ ਪਹਿਲਾਂ ਸਟੇਸ਼ਨ 'ਤੇ ਖਾਸੀ ਭੀੜ ਹੋ ਜਾਂਦੀ ਹੈ। ਰੇਲ ਗੱਡੀ ਆਉਣ ਤੋਂ ਪਹਿਲਾਂ ਸਟੇਸ਼ਨ 'ਤੇ ਖਾਸੀ ਭੀੜ ਹੋ ਜਾਂਦੀ ਹੈ। ਇਹ ਜਿਹੜੇ ਨੇ ਸਹੀ ਹੈਗੇ। ਬੜਾ ਤੇਜ਼ ਦੌੜਿਆ ਸਤਿੰਦਰ ਸਿੰਘ। ਸਤਿੰਦਰ ਸਿੰਘ ਬੜਾ ਤੇਜ਼ ਦੌੜਿਆ। ਮੱਖੀਆਂ ਬਿਮਾਰੀ ਦਾ ਘਰ ਹੁੰਦਾ ਹੈ। ਮੱਖੀਆਂ ਬਿਮਾਰੀ ਦਾ ਘਰ ਹੁੰਦੀਆਂ ਹਨ। ਅੱਗੇ ਅਸੀਂ ਧਾਤੂ ਦੀ ਪਛਾਣ, ਪੰਜਾਬੀ ਭਾਸ਼ਾ ਤੇ ਵਿਆਕਰਨ, ਇਹ ਨਾਲ ਰਿਲੇਟ ਕਰਾਂਗੇ। ਅਨਪੜ੍ਹ ਪੜ੍ਹ ਪਿਛੇਤਰਾ, ਬੇਕਸੂਰ ਕਸੂਰ ਪਿਛੇਤਰ ਨੇ ਇਹ। ਰੰਗੀਲਾ ਰੰਗ। ਪੰਜਾਬੀ ਭਾਸ਼ਾ ਦੀਆਂ ਸਵਰ ਧੁਨੀਆਂ ਕਿਹੜੀਆਂ ਹਨ? ਅਗਲੇਰਾ, ਵਿਚਕਾਰਲਾ ਤੇ ਪਿਛਲੇਰਾ। ਇਹ ਆਪਾਂ ਪਹਿਲਾਂ ਕਰੇ ਸੀ ਕੁਐਸਚਨ, ਪਰ ਇਹ ਇੱਕ ਕਰੇ ਸੀ, ਹੁਣ ਆਪਾਂ puri grammar ਕਰ ਰਹੇ ਹਾਂਗੇ, ਕੱਲੇ ਕੱਲੇ ਕਰੇ ਸੀ। ਪੰਜਾਬੀ ਭਾਸ਼ਾ ਦੇ ਅਗਲੇਰੇ ਸਵਰ ਕਿਹੜੇ ਹਨ? ਈ, ਐ, ਅ। ਪੰਜਾਬੀ ਭਾਸ਼ਾ ਦੇ ਪਿਛਲੇਰੇ ਸਵਰ ਹਨ ਊ, ਓ, ਔ। ਪੰਜਾਬੀ ਭਾਸ਼ਾ ਦੇ ਵਿਚਕਾਰਲੇ ਸਵਰ ਹਨ ਏ, ਊ, ਅ, ਅ ਨੂੰ ਕੰਨਾ। ਪੰਜਾਬੀ ਭਾਸ਼ਾ ਦੇ ਉੱਚੇ ਸਵਰ ਕਿਹੜੇ ਹਨ? ਈ, ਊ। ਪੰਜਾਬੀ ਭਾਸ਼ਾ ਦੇ ਅਰਧ ਉੱਚੇ ਸਵਰ ਕਿਹੜੇ ਹਨ? ਏ, ਊ। ਪੰਜਾਬੀ ਭਾਸ਼ਾ ਦੇ ਅਰਧ ਨੀਵੇਂ ਸਵਰ ਕਿਹੜੇ ਹਨ? ਏ, ਅ, ਓ। ਪੰਜਾਬੀ ਭਾਸ਼ਾ ਦੇ ਨੀਵੇਂ ਸਵਰ ਕਿਹੜੇ ਹਨ? ਐ, ਅ, ਔ। ਪੰਜਾਬੀ ਭਾਸ਼ਾ ਦੀਆਂ ਗੁਲਾਈਦਾਰ ਧੁਨੀਆਂ ਕਿਹੜੀਆਂ ਹਨ? ਊ, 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 ਓ, ਔ। ਪੰਜਾਬੀ ਭਾਸ਼ਾ ਦੀਆਂ ਗੁਲਾਈ ਰਹਿਤ ਧੁਨੀਆਂ ਕਿਹੜੀਆਂ ਹਨ? ਈ, ਐ, ਈ, ਐ, ਅ, ਅ। ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਪੰਜ ਦੇ। ਇਹ ਆਪਾਂ ਪਹਿਲਾਂ ਕਰ ਹੀ ਚੁੱਕੇ ਹਾਂਗੇ। ਇਹਨਾਂ ਨਾਲ ਰਿਲੇਟਡ ਜਿਹੜੇ ਕੁਐਸਚਨ ਨੇ ਉਹ ਆਪਾਂ ਕਰ ਚੁੱਕੇ ਹਾਂਗੇ। ਸੰਬੰਧ ਜੇ ਕਰਨੇ ਇੱਕ ਵਾਰ ਆਪਾਂ ਕਰ ਲੈਂਦੇ ਹਾਂਗੇ, ਤੁਹਾਡੇ ਨਾਲ ਐਂ ਵੀ ਰਿਪੀਟ ਹੋ ਜਾਣਗੇ, ਨਾਲ ਦੀ ਨਾਲ ਤੁਹਾਨੂੰ ਤੁਹਾਡੇ ਜਿਹੜੇ ਦਿਮਾਗ 'ਚ ਪੱਕੇ ਹੋ ਜਾਣਗੇ ਉਹ ਕੁਐਸਚਨ ਨੇ ਜਿਹੜੇ। ਲਿੰਗ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਦੋ। ਵਚਨ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ। ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਆ? 6। ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਆ? ਪੰਜ। ਕਿਰਿਆ ਕਿੰਨੇ ਪ੍ਰਕਾਰ ਦੇ ਹੁੰਦੇ ਆ? ਦੋ। ਕਾਲ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ। ਲਗਾ ਕਿੰਨੇ ਕਿਸਮ ਦੀਆਂ ਹੁੰਦੀਆਂ ਹਨ? ਦੋ। ਪੁਰਖਵਾਚਕ ਪੜਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ। ਸੰਬੰਧ ਕਿੰਨੇ ਪ੍ਰਕਾਰ ਦੇ ਹੁੰਦੇ ਆ? ਤਿੰਨ।
ਵਿਸਮਿਕ ਕਿੰਨੇ ਪ੍ਰਕਾਰ ਦੇ ਹੁੰਦੇ ਆ? 9। ਸ਼ਬਦਾਂ ਦੇ ਰੂਪਾਂਤਰ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈਗਾ? 3। ਸ਼ਬਦ ਰਚਨਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ? 3। ਧਾਤੂ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 2। ਰਚਿਤ ਧਾਤੂ ਕਿੰਨੇ ਪ੍ਰਕਾਰ ਦੇ ਹੁੰਦੇ ਆ? 4। ਭੂਤਕਾਲ ਦੇ ਕਿੰਨੇ ਰੂਪ ਹਨ? 5। ਵਰਤਮਾਨ ਕਾਲ ਦੇ ਕਿੰਨੇ ਰੂਪ ਹਨ? 6। ਭਵਿੱਖ ਕਾਲ ਦੇ ਕਿੰਨੇ ਰੂਪ ਹਨ? 4। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਹਨ? 4। ਯੋਜਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? 3। ਸਮਾਨ ਯੋਜਕ ਕਿੰਨੇ ਤਰ੍ਹਾਂ ਦੇ ਹੁੰਦੇ ਹਨ? 4। ਅਧੀਨ ਯੋਜਕ ਕਿੰਨੇ ਤਰ੍ਹਾਂ ਦੇ ਹੁੰਦੇ ਹਨ? 3। ਅੱਗੇ ਆਪਾਂ ਕਰਾਂਗੇ ਮੁਹਾਵਰੇ। ਮੁਹਾਵਰਿਆਂ ਦੇ ਕੀ ਆਊਗਾ? ਸੂਲਾਂ ਦੀ ਸੇਜ, ਉਸਤਰਿਆਂ ਦੀ ਮਾਲਾ। ਘਰ ਦਾ ਦੂਰਾ ਦਾਰੂ, ਓਹੜ ਪੋਹੜ। ਅਚਨਚੇਤ ਆ ਗਈ ਮੁਸੀਬਤ, ਅਸਮਾਨੀ ਗੋਲਾ। ਅਤੀ ਪਿਆਰਾ, ਅੱਖਾਂ ਦਾ ਤਾਰਾ। ਬਹੁਤ ਮਹਿੰਗਾ, ਅੱਗ ਦਾ ਭਾਅ। ਓਪਰਾ ਬੰਦਾ, ਸੱਤ ਬੇਗਾਨਾ। ਫਸਾਦ ਦੀ ਜੜ੍ਹ, ਸਿਆਪੇ ਦੀ ਨੈਣ। ਥੋੜ੍ਹਾ ਚਿਰ ਜੋਸ਼, ਕੜ੍ਹੀ ਦਾ ਉਬਾਲਾ। ਥੋੜ੍ਹਾ ਸ਼ਬਦਾਂ ਦਾ ਬਹੁਤ ਕੁਝ ਕਹਿਣਾ, ਕੁੱਜੇ ਵਿੱਚ ਸਮੁੰਦਰ। ਜੋ ਕਿਸੇ ਨਾਲ ਨਾ ਭਿੱਜੇ, ਕੋਕੜ ਮੋਠ। ਥੋੜ੍ਹੀ ਲਿਆਕਤ ਵਾਲਾ, ਖੂਹ ਦਾ ਡੱਡੂ। ਚੰਗੇ ਮੰਦੇ ਵਿੱਚ ਫਰਕ।